ਦੇਖੋ, ਜੇ ਆਪਾਂ ਅਗਾਂਹ ਦੇਖੀਏ, ਅੱਗੇ ਕੱਖ ਨਹੀਂ ਸਿਵਾਏ ਪਾਣੀ ਤੋਂ। ਖੱਬੇ ਪਾਸੇ ਦੇਖ ਲਓ, ਪਾਣੀ ਹੀ ਪਾਣੀ। ਸੱਜੇ ਪਾਸੇ ਦੇਖ ਲਓ, ਪਾਣੀ ਹੀ ਪਾਣੀ। ਹੁਣ ਇਹ ਜਿਹੜੀ ਜਗ੍ਹਾ ਹੈ, ਇਹ ਫ਼ਿਰੋਜ਼ਪੁਰ ਇਹਦੇ ਤੋਂ 14 ਫੁੱਟ ਨੀਵਾਂ। ਜੇ ਬੰਦ ਟੁੱਟ ਗਿਆ ਤੇ ਸਾਰਾ ਫ਼ਿਰੋਜ਼ਪੁਰ ਰੁੜ ਜੂਗਾ। ਤੇ ਅਜੇ ਤੱਕ ਸਰਕਾਰ ਨੇ ਆ ਜਿੱਥੇ ਮੈਂ ਖੜਾ ਦੇਖ ਲਓ ਤੁਹਾਡੇ ਪਾਸੇ, ਇਹ ਵੀ ਤਿਆਰੀ ਕਰ ਰਿਹਾ ਟੁੱਟਣ ਦੀ। ਆ ਇੱਧਰ ਫਸਲਾਂ ਦੇਖ ਲਓ ਕਿੱਡੀਆਂ ਸੋਹਣੀਆਂ। ਇਹ ਇੱਕ ਕਿੱਲੇ ਦੇ ਵਿੱਚ 75,000 ਰੁਪਈਆ ਦੀ ਜੀਰੀ ਖੜੀ ਹੈ ਤੇ ਜਿਹੜੀਆਂ ਪੈਲੀਆਂ ਖਰਾਬ ਹੋ ਗਈਆਂ, ਉਹਦਾ ਮੁਆਵਜ਼ਾ ਇਹ ਸਰਕਾਰ ਦਊਗੀ? ਜਿਹੜੇ ਘਰ ਟੁੱਟ ਗਏ ਹੈ, ਜਿਹੜੇ ਘਰ ਰੁੜ ਗਏ ਹੈ ਗਰੀਬਾਂ ਦੇ, ਉਹਦਾ ਕੀ ਬਣੂਗਾ? ਬਹੁਤ ਭਾਰੀ ਮੁਸੀਬਤ ਸਾਡੇ ਉੱਤੇ ਆਈ ਹੈ ਸਾਰੇ ਪੰਜਾਬ ਦੇ ਵਿੱਚ ਕਿ ਸਾਰੇ ਨਾ ਤਾਂ ਕਿਤੇ ਬੰਦ ਤਿਆਰ ਕੀਤੇ ਹੈ ਸਰਕਾਰ ਨੇ। ਜਦੋਂ ਰੈਵਨਿਊ ਮਾਲ ਦੀ ਮੈਨੂਅਲ ਕਿਤਾਬ ਦੱਸਦੀ ਹੈ ਕਿ ਮੀਂਹ ਬਾਰਿਸ਼ ਆਉਣ ਤੋਂ ਪਹਿਲਾਂ, ਮੌਨਸੂਨ ਆਉਣ ਤੋਂ ਪਹਿਲਾਂ ਸਾਰੇ ਡੀਸੀ ਦੇਖਣਗੇ ਕਿ ਜਿੰਨੇ ਵੀ ਤੁਹਾਡੀਆਂ ਨਹਿਰਾਂ, ਸੂਏ ਹੈ, ਡਰੇਨਾਂ, ਦਰਿਆ ਹੈ, ਉਹਨਾਂ ਦੇ ਬੰਦ ਤਕੜੇ ਹੈ। ਪਰ ਕਿਸੇ ਡੀਸੀ ਨੇ ਦੇਖਿਆ ਹੀ ਨਹੀਂ ਇਸ ਤਰ੍ਹਾਂ ਤੇ ਨਾ ਸਰਕਾਰ ਨੇ ਹੁਕਮ ਕੀਤਾ। ਤਾਂ ਕਹਿੰਦੇ ਆ ਜੀ ਅਸੀਂ ਚੀਫ ਮਿਨਿਸਟਰ ਬਣ ਜਾਣਾ।
ਸਰ, ਤੁਸੀਂ
ਇਹ ਲੱਦੇ ਥਾਂ ਕੋਕੋ ਨਹੀਂ ਆਉਂਦੀ ਇਹਨਾਂ ਨੂੰ, ਨਾ ਅਫਸਰਾਂ ਨੂੰ, ਨਾ ਇਹ ਰਾਜ ਕਰਨ ਵਾਲਿਆਂ ਨੂੰ।
2 ਮਹੀਨੇ ਪਹਿਲਾਂ ਜੰਗ ਦੇ ਆਧਾਰ ਤੇ ਇਸ ਇਲਾਕੇ ਦੇ ਲੋਕਾਂ ਦਾ ਉਜਾੜਾ ਹੋਇਆ ਤੇ ਅੱਜ ਫੇਰ ਉੱਜੜ ਗਏ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂ ਹਾਂ, ਹੁਣੇ ਜਦੋਂ ਸੰਦੂਰ ਬਣਾਇਆ ਇਹਨੇ, ਪਾਕਿਸਤਾਨ ਦੇ ਉੱਤੇ ਹਮਲਾ ਕਰਤਾ ਮੋਦੀ ਸਾਹਿਬ ਨੇ। ਹੁਣ ਜਿਹੜੀ ਕਮੇਟੀ ਹੁੰਦੀ ਹੈ ਜੰਗ ਕਰਨ ਵਾਲੀ, ਉਸ ਨੂੰ ਕਹੀਦਾ ਸਿਕਿਉਰਿਟੀ ਕਮੇਟੀ ਕੈਬਨਿਟ ਦੀ। ਉਹਦੇ ਵਿੱਚ ਕੋਈ ਸਿੱਖ ਤਾਂ ਹੈ ਨਹੀਂਗਾ। ਜਦੋਂ ਮੋਦੀ ਦਾ ਦਿਲ ਕਰਦਾ ਉਦੋਂ ਹੀ ਕਹਿ ਦਿੰਦਾ ਹੁਣ ਪਾਕਿਸਤਾਨ ਤੇ ਸੰਦੂਰ ਕਰ ਦਿਓ, ਬਾਲਾਕੋਟ ਦੇ ਉੱਤੇ ਹਵਾਈ ਜਹਾਜ਼ ਭੇਜ ਕੇ ਬੰਬਾਰੀ ਕਰ ਦਿਓ, ਸਟ੍ਰੈਟੇਜਿਕ ਸਟ੍ਰਾਈਕਾਂ ਕਰ ਦਿਓ।
ਮੇਰਾ ਮਤਲਬ ਹੈ, ਇਹਦਾ ਮੁਕਾਬਲਾ ਕਰਨ ਦੇ ਲਈ ਕੋਈ ਅਜੇ ਜੰਮਿਆ ਨਹੀਂ। ਆ ਪ੍ਰੈਜ਼ੀਡੈਂਟ ਟਰੰਪ ਹੈ ਸਿਰਫ, ਜਿਹੜਾ ਇਹਨੂੰ ਦੱਸ ਰਿਹਾ ਹੈ ਕਿ ਤੂੰ ਬੰਦੇ ਦਾ ਪੁੱਤ ਬਣ ਜਾ, ਤੇ ਉਹਦੇ ਨਾਲ ਵਿਗੜੀ ਹੋਈ ਹੈ। ਟਰੰਪ ਕਹਿੰਦਾ ਜੋ ਵੀ ਰੂਸ ਉਕਰੇਨ ਦੇ ਵਿੱਚ ਕਰ ਰਿਹਾ, ਉਹ ਇੰਡੀਆ ਤੇ ਮੋਦੀ ਦੇ ਅਮਦਾਦ ਦੇ ਨਾਲ ਉੱਥੇ ਜੰਗ ਲੱਗ ਰਿਹਾ। ਫਿਰ ਤੁਸੀਂ ਦੱਸੋ, ਇੱਥੇ ਮੈਨੂੰ ਪੁੱਛਿਆ ਕਿ ਜੀ ਮੋਦੀ ਸਾਹਿਬ ਨਹੀਂ ਆਏ, ਮੋਦੀ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ। ਮੈਂ ਕਿਹਾ ਮੋਦੀ ਦਾ ਜਵਾਬ ਤਾਂ ਆਉਂਦਾ ਜਦੋਂ ਉਦੋਂ ਉਸਨੇ ਸੰਧੂਰ ਦਾ ਜੰਗ ਛੇੜਿਆ ਸੀਗਾ। ਜੇ ਆਪਾਂ ਬਾਰਡਰ ਤੇ ਜਾ ਕੇ ਤਿਰੰਗੇ ਝੰਡੇ ਫੜ ਲੈਂਦੇ ਤੇ ਇੰਡੀਆ ਦੀ ਫੌਜਾਂ ਨੂੰ ਕਹਿੰਦੇ ਕਿ ਆਪ ਆਗੇ ਬੜੋ, ਹਮ ਤੁਹਾਰੇ ਪਿੱਛੇ ਹੈਂ, ਆਪ ਆਗੇ ਬੜੋ, ਹਮ ਤੁਹਾਰੇ ਪਿੱਛੇ ਹੈਂ, ਫਿਰ ਤਾਂ ਮੋਦੀ ਬੋਲਦਾ। ਜਦੋਂ ਆਪਾਂ ਕੌਮ ਇੱਕ ਅਲੱਗਾ ਬਣਾਤੀ, ਗੁਰੂ ਨਾਨਕ ਸਾਹਿਬ ਨੇ ਧਰਮ ਅਲੱਗਾ ਬਣਾਤਾ, ਤਾਂ ਫਿਰ ਮੋਦੀ ਕਿਉਂ ਕਹੂਗਾ ਇਹ ਕਿ ਇੱਥੇ ਉਜਾੜਾ ਹੋ ਗਿਆ?
ਸਰ, ਜਿਹੜਾ ਇਹ ਪਾਣੀ ਦੇ ਡੈਮ ਖੋਲ੍ਹੇ ਗਏ ਨੇ, ਐਡੀ ਵੱਡੀ ਬਰਬਾਦੀ ਕਰਤੀ ਹੈ ਸਿੰਧ ਹਕੂਮਤ ਨੇ, ਤੇ ਕਿਸ ਐਂਗਲ ਤੋਂ ਦੇਖਦੇ ਹੋ ਤੁਸੀਂ?
ਇਹ ਦੇਖੋ, ਇਹ ਦੇਖੋ, ਇਹਨਾਂ ਦੇ ਕੋਲੇ ਸਾਰੀ ਸਾਇੰਟੀਫਿਕ ਇਤਲਾਹ ਹੈ ਕਿ ਕਿੰਨੀ ਬਰਫ਼ ਘੁਲ ਰਹੀ ਹੈ ਜਾਂ ਇਹ ਪਿਘਲ ਰਹੀ ਹੈ। ਇਹਨਾਂ ਕੋਲੇ ਸਾਰਾ ਡੇਟਾ ਹੈ ਕਿ ਕਿੰਨਾ ਮੀਂਹ ਪੈ ਰਿਹਾ, ਕਿੰਨਾ ਇਹ ਬਾਰਿਸ਼ ਆ ਰਹੀ ਹੈ। ਜੇ ਇਹਨਾਂ ਦੇ ਕੋਲੇ ਸਾਰਾ ਕੁਝ ਹੈਗਾ, ਪ੍ਰਾਈਮ ਮਿਨਿਸਟਰ ਮੋਦੀ ਕੋਲੇ, ਬੀਜੇਪੀ ਆਰਐਸਐਸ ਕੋਲੇ, ਫਿਰ ਉਹ ਜਿਹੜੇ ਗੇਟ ਹੈਗੇ ਆ ਭਾਖੜੇ ਦੇ, ਪੌਂਗ ਡੈਮ ਦੇ, ਰਣਜੀਤ ਸਾਗਰ ਦੇ, ਉਹ ਹੌਲੀ ਹੌਲੀ ਖੋਲ੍ਹਦੇ ਜਾਂਦੇ ਤੇ ਨਵਾਂ ਜਿਹੜਾ ਪਾਣੀ ਆਉਣਾ ਸੀ ਬਰਫ਼ ਦਾ, ਮੀਂਹ ਦਾ, ਉਹਦੇ ਨਾਲ ਜਿੰਨੇ ਵੀ ਸਰੋਵਰ ਹੈ ਉਹ ਬਿਲਕੁਲ ਠੀਕ ਰਹਿੰਦੇ। ਪਰ ਇਹਨਾਂ ਨੇ ਤਾਂ ਰੱਖਿਆ ਹੀ ਨਹੀਂ ਕੀਤੀ ਕਿ ਕਿੰਨੀ ਬਰਫ਼ ਪਿਘਲੂਗੀ, ਕਿੰਨਾ ਪਾਣੀ ਆਊਗਾ, ਤੇ ਆਹ ਸਾਡੇ ਨਾਲ ਕਰ ਦਿੱਤਾ ਹੈਗਾ।
ਇਹ ਇੱਕ ਸਿੱਖ ਕੌਮ ਨੂੰ ਡਰਾਉਣ ਦਾ ਹੈ ਕਿ ਇਹਨਾਂ ਨੂੰ ਕਾਬੂ ਰੱਖੋ। ਅਮਰੀਕਾ ਦੇ ਨੂੰ ਦੇ ਉੱਤੇ ਗੋਲੀ ਚਲਾਉਣ ਦੀ ਸਾਜ਼ਿਸ਼ ਕਰਤੀ, ਕੈਨੇਡਾ ਦੇ ਵਿੱਚ 3 ਸਿੱਖ ਮਾਰਤੇ। ਜਿਹੜਾ ਪ੍ਰਾਈਮ ਮਿਨਿਸਟਰ ਸੀਗਾ ਟਰੂਡੋ ਕੈਨੇਡਾ ਦਾ, ਉਹਨੇ ਆਪਣੀ ਪਾਰਲੀਮੈਂਟ ਦੇ ਵਿੱਚ ਬਿਆਨ ਦੇਤਾ ਕਿ ਇਹ ਇੰਡੀਆ ਨੇ ਇਹ ਸਾਡੇ ਸਿੱਖ ਕੈਨੇਡੀਅਨ ਬੰਦੇ ਮਾਰੇ ਹੈ। ਵੀ ਇੱਕ ਵੱਡੀ ਕਿਤਾਬ ਲਿਖਤੀ ਕਿ ਇੰਡੀਆ ਕਿਵੇਂ ਸਾਡੇ ਰਾਜ ਦੇ ਵਿੱਚ ਦਖਲਅੰਦਾਜ਼ੀ ਦਿੰਦਾ ਹੈ ਤੇ ਕਿਵੇਂ ਇਹਨਾਂ ਨੇ ਆਪਣੇ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਿਆ ਹੈਗਾ। ਜਿਹੜਾ ਆਪਣਾ ਮੂਸੇਵਾਲ ਸੀ, ਹਰੀਨਾਉ ਸੀ, ਉਹ ਪੰਜਾਬ 'ਚ ਮਾਰਤੇ ਹੈ ਤੇ ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਰਵਾਤਾ। ਜਿਹੜਾ ਵੀ ਬੰਦਾ ਆਜ਼ਾਦੀ ਦੀ, ਖਾਲਿਸਤਾਨ ਦੀ ਗੱਲ ਕਰਦਾ ਹੈ, ਉਹ ਇਹਨਾਂ ਦੇ ਇਹ ਨਿਸ਼ਾਨੇ ਤੇ ਚੜ੍ਹ ਜਾਂਦਾ। ਹੁਣੇ ਹੁਣ ਮੈਂ ਗਿਆ ਸੀਗਾ ਤਲਵੰਡੀ, ਉੱਥੇ ਗੁਰਦੁਆਰੇ ਦਾ ਨਾਂ ਰੱਖਿਆ ਉਹਨਾਂ ਨੇ ਨੀਲਾ ਤਾਰਾ। ਸਰਕਾਰ ਜ਼ੋਰ ਲਾ ਰਹੀ ਹੈ ਪ੍ਰਬੰਧਕਾਂ ਤੇ ਕਿ ਤੁਸੀਂ ਨੀਲਾ ਤਾਰਾ ਨਾ ਰੱਖੋ ਇਸ ਦਾ ਨਾਂ। ਹੁਣ ਇੰਨੀ ਆਜ਼ਾਦੀ ਵੀ ਨਹੀਂ ਹੈ ਕਿ ਸਾਡੇ ਉੱਤੇ ਜ਼ੁਲਮ ਕੀਤਾ ਹੈ ਤੇ ਅਸੀਂ ਉਹਨੂੰ ਯਾਦ ਨਾ ਰੱਖੀਏ। ਸਭ ਬਰਬਾਦੀ ਕੀਤੀ ਪਈ ਹੈ। ਭਰਾਵੋ, ਮੈਂ ਨਹੀਂ ਕਹਿੰਦਾ ਕਿਸੇ ਦਾ ਮਾੜਾ ਜਾਂ ਚੰਗਾ, ਪਰ ਵੋਟ ਤੁਹਾਡੇ ਹੱਥ 'ਚ ਹੁੰਦੀ ਹੈ। ਜਦੋਂ ਵੋਟ ਪਾਉਂਦੇ ਹੋ ਉਹੀ ਸਰਕਾਰ ਬਣਦੀ ਹੈ ਜਿਹਦੇ ਲਈ ਤੁਸੀਂ ਵੋਟ ਪਾਉਂਦੇ ਹੋ। ਤੇ ਵੋਟ ਦਾ ਰਾਜ ਹੈ, ਨਾ ਆਪਾਂ ਨੇ ਬੰਦੂਕ ਚਲਾਉਣੀ ਹੈ ਨਾ ਤੋਪ ਚਲਾਉਣੀ ਹੈ, ਖਾਲਿਸਤਾਨ ਮਿਲ ਜੂਗਾ ਜੇ ਵੋਟ ਹੀ ਪਾ ਦੋਗੇ ਸਿੱਧੀ ਤਰ੍ਹਾਂ। ਆ ਤੁਸੀਂ ਦੇਖ ਹੀ ਲਿਆ ਇਹ ਸਾਰਾ ਪਾਸਾ। ਆਹ ਦੇਖੋ ਫਸਲਾਂ ਕਿਵੇਂ ਖੜੀਆਂ
ਇਹਦੇ ਨਾਲੋਂ ਚੰਗੀਆਂ ਸੀ।
ਹੈਂ।
ਇਹ ਨਾਲੋਂ ਚੰਗੀਆਂ ਸੀ।